ਹਾਂਜੀ ਦੋਸਤੋ, ਐਮਡੀ ਜੋਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਿਲਕੁਲ ਨਵੀਂ ਭਰਤੀ ਆ ਚੁੱਕੀ ਹੈ ਜੀ ਹਸਪਤਾਲ ਦੇ ਵਿੱਚ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਅਟੈਂਡੈਂਟ ਤੇ ਹੈਲਪਰ ਦੀ ਪੋਸਟ ਹੈਗੀ ਹੈ। ਯੋਗਤਾ ਹੈਗੀ ਹੈ ਦਸਵੀਂ ਪਾਸ। ਕਿਵੇਂ Apply ਕਰਨਾ ਹੈ, ਕੌਣ-ਕੌਣ ਇਹਨਾਂ ਪੋਸਟਾਂ ਦੇ ਲਈ Apply ਕਰ ਸਕਦਾ ਹੈ, ਕੀ ਤਨਖਾਹ ਹੋਵੇਗੀ ਜੀ, ਜਾਣਕਾਰੀ ਹੈ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel plus WhatsApp channel ਵੀ ਹੈ ਜੀ, ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਸਾਡੇ ਉਹਨਾਂ ਚੈਨਲਾਂ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ Apply ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਵੱਲ ਵਧਦੇ ਹਾਂ ਜੀ, ਪੂਰੀ ਜਾਣਕਾਰੀ ਦਿੰਦੇ ਹਾਂ ਇਸ ਵੀਡੀਓ ਬਾਰੇ, ਇਹਨਾਂ ਪੋਸਟਾਂ ਦੇ ਬਾਰੇ। ਪਹਿਲਾਂ ਇੱਕ ਪੋਸਟ ਦੀ ਗੱਲ ਕਰਾਂਗੇ ਜੀ, ਜਿਸ ਦੇ ਵਿੱਚ ਅਟੈਂਡੈਂਟ ਦੀਆਂ ਪੋਸਟਾਂ ਨੇ। ਟੋਟਲ ਪੋਸਟਾਂ ਨੇ ਸੱਤ, ਜਿਸ ਦੇ ਵਿੱਚ ਦੋ ਐਸਸੀ ਲਈ ਜੀ। ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ ਸੱਤ ਤਾਂ ਜੀ ਜਨਰਲ ਕੈਟੇਗਰੀ ਲਈ ਨੇ, ਦੋ ਐਸਸੀ ਕੈਟੇਗਰੀ ਲਈ, ਇੱਕ ਐਸਟੀ ਕੈਟੇਗਰੀ ਨੇ, ਚਾਰ ਓਬੀਸੀ ਲਈ ਤੇ ਇੱਕ ਈਡਬਲਯੂਐਸ ਲਈ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਟੋਟਲ ਹੋ ਗਈਆਂ ਪੰਦਰਾਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਅਟੈਂਡੈਂਟ ਦੀਆਂ। Level one pre revised P B one ਬਵੰਜਾ ਸੌ ਤੋਂ ਵੀਹ ਹਜ਼ਾਰ ਦੋ ਸੌ, ਗ੍ਰੇਡ ਪੇ ਅਠਾਰਾਂ ਸੌ ਦਿੱਤਾ ਜਾਵੇਗਾ। Level of pay pay matrix ਅਠਾਰਾਂ ਹਜ਼ਾਰ ਰੁਪਏ ਲੈਵਲ ਵਨ ਦਿੱਤਾ ਜਾਵੇਗਾ। Cell one plus allowance applicable ਨੇ ਜੀ। ਪੱਚੀ ਸਾਲ ਏਜ ਲਿਮਟ ਰੱਖੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਐਂਡ ਐਕਸਪੀਰੀਅੰਸ ਦੀ ਗੱਲ ਕਰੀਏ, ਅਗਰ ਤੁਸੀਂ ਦਸਵੀਂ ਪਾਸ ਹੋ ਜਾਂ ਇਸ ਦੇ ਬਰਾਬਰ ਦੀ ਯੋਗਤਾ ਹੈ ਤਾਂ ਤੁਸੀਂ ਇਹ ਪੋਸਟ ਦੇ ਲਈ Apply ਕਰ ਸਕਦੇ ਹੋ ਤੇ ਕੈਂਡੀਡੇਟ ਕੋਲੇ ਮਿਨੀਮਮ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ ਜੀ in filing, record keeping, dispatch work, operating photocopy machine, helping of in office work, dusting and cleaning etcetera ਜੀ। ਲੋਕੇਸ਼ਨ ਕਿੱਥੇ ਜੀ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ? Homi Bhabha Cancer Hospital and Research Centre, New Chandigarh, Punjab Homi Bhabha Cancer Hospital, Sangrur ਵਿਖੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ। ਨੈਕਸਟ ਪੋਸਟ ਹੈ ਜੀ ਟ੍ਰੇਡ ਹੈਲਪਰ ਦੀ, ਜਿਸ ਦੇ ਵਿੱਚ ਸੱਤ ਜਨਰਲ ਕੈਟੇਗਰੀ ਦੀਆਂ ਪੋਸਟਾਂ ਨੇ, ਦੋ ਐਸਸੀ ਦੀਆਂ, ਦੋ ਐਸਟੀ ਦੀਆਂ, ਤਿੰਨ ਓਬੀਸੀ ਤੇ ਇੱਕ ਈਡਬਲਯੂਐਸ ਦੀਆਂ। ਟੋਟਲ ਪੰਦਰਾਂ ਪੋਸਟਾਂ ਇਹ ਟ੍ਰੇਡ ਹੈਲਪਰ ਦੀਆਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਬਵੰਜਾ ਸੌ ਤੋਂ ਵੀਹ ਹਜ਼ਾਰ ਦੋ ਸੌ ਤਨਖਾਹ ਹੋਵੇਗੀ, ਅਠਾਰਾਂ ਸੌ ਗ੍ਰੇਡ ਪੇ ਤੇ ਅਠਾਰਾਂ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਵੇਗੀ। Level one cell one plus allowance applicable ਨੇ ਜੀ। ਪੱਚੀ ਸਾਲ ਏਜ ਲਿਮਟ ਰੱਖੀ ਗਈ ਹੈ। ਮਿਨੀਮਮ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਮੈਟ੍ਰਿਕੂਲੇਸ਼ਨ ਦਸਵੀਂ ਤੁਸੀਂ ਪਾਸ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਤੇ ਐਟਲੀਸਟ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ in maintenance, cleaning and upkeep of equipment in operation theatre, I C U ਤੇ ਡਾਇਗਨੋਸਟਿਕ ਸਰਵਿਸਿਜ਼ ਦਾ, ਲੈਬੋਰਟਰੀ ਇੰਜੀਨੀਅਰਿੰਗ ਐਟਸੈਟਰਾ ਜੀ। ਲੋਕੇਸ਼ਨ ਹੈ ਇਹ ਵੀ ਚੰਡੀਗੜ੍ਹ ਅਤੇ ਸੰਗਰੂਰ ਵਿਖੇ ਹਸਪੀਟਲ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। Apply ਕਿਵੇਂ ਕਰਨਾ ਹੈਗਾ? ਤੁਸੀਂ ਆਨਲਾਈਨ Apply Apply ਕਰਨ ਦਾ ਲਿੰਕ ਮਿਲ ਜਾਵੇਗਾ। ਅਗਰ ਨਹੀਂ ਮਿਲਦਾ ਤਾਂ ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਲਿੰਕ ਚਾਹੀਦਾ ਤੁਹਾਨੂੰ, ਤੇ ਅਸੀਂ ਉਸੇ ਟਾਈਮ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਇਸ ਦਾ ਲਿੰਕ ਦੇ ਦਾਂਗੇ Apply ਕਰਨਾ। ਲਾਸਟ ਡੇਟ ਹੈਗਾ ਜੀ ਵੀਹ ਜੁਲਾਈ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ Apply ਕਰਨਾ, ਸ਼ਾਮ ਸਾਢੇ ਪੰਜ ਵਜੇ ਤੱਕ ਜੀ। ਆਨਲਾਈਨ ਐਪਲੀਕੇਸ਼ਨਾਂ ਹੀ ਸਵੀਕਾਰ ਕੀਤੀਆਂ ਜਾਣਗੀਆਂ, ਕੋਈ ਆਫਲਾਈਨ ਨਹੀਂ ਭਰਨਾ ਤੁਸੀਂ। ਇਨਕੰਪਲੀਟ ਐਪਲੀਕੇਸ਼ਨਾਂ ਨੂੰ ਸਬਮਿਟ ਨਹੀਂ ਕੀਤਾ ਜਾ ਸਕਦਾ ਜੀ ਤੇ ਧਿਆਨ ਨਾਲ ਸਾਰਾ ਕੁਝ ਭਰਨਾ ਹੈਗਾ ਜੀ। ਕੁਝ ਟਰਮ ਐਂਡ ਕੰਡੀਸ਼ਨ ਹੈ, ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ Apply ਕਰਨਾ ਹੈਗਾ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ ਤੇ ਮੇਨ ਗੱਲ ਹੈਗੀ ਹੈ ਜੀ ਏਜ ਐਂਡ ਕੁਆਲੀਫਿਕੇਸ਼ਨ ਐਕਸਪੀਰੀਅੰਸ ਦੀ, ਤੁਹਾਨੂੰ ਦੱਸ ਹੀ ਚੁੱਕਿਆ ਕੁਆਲੀਫਿਕੇਸ਼ਨ ਦਾ, ਏਜ ਦੀ ਗੱਲ ਵੀ ਦੱਸ ਚੁੱਕੇ ਹਾਂ। ਪੱਚੀ ਸਾਲ ਏਜ ਲਿਮਟ ਰੱਖੀ ਗਈ ਤੇ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ, ਜਿਵੇਂ ਪੰਜ ਸਾਲ ਐਸ ਸੀ ਐਸ ਟੀ ਨੂੰ, ਤਿੰਨ ਸਾਲ ਓ ਬੀ ਸੀ ਤੇ ਦਸ ਸਾਲ ਪੀ ਡਬਲਿਊ ਡੀ ਕੈਂਡੀਡੇਟ ਨੂੰ ਇਹ ਰਿਲੈਕਸੇਸ਼ਨ ਦਿੱਤੀ ਜਾਵੇਗੀ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਤਿੰਨ ਸੌ ਰੁਪਏ ਐਪਲੀਕੇਸ਼ਨ ਫੀਸ ਹੋਵੇਗੀ, ਜੋ ਕਿ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਰਾਹੀਂ ਤੁਸੀਂ ਭਾਲ ਕਰ ਸਕੋਗੇ ਜੀ। ਤੇ ਇਹ ਸੀ ਅੱਜ ਦੀਆਂ ਪੋਸਟਾਂ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।